ਮਾਂ ਜੋ ਡੀਜੀ ਪੰਜਾਬ શ્રી ਗੌਰਵ ਜਾਦਵ ਆਪੀਐਸ ਉਹਨਾਂ ਦੇ ਨਿਰਦੇਸ਼ਾ ਮੁਤਾਬਕ ਅੱਜ શ્રીਮਾਨ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਵੱਲੋਂ ਸਯੋਜਕ ਸਾਰੇ ਜ਼ਿਲ੍ਹੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਦਿਨ ਤਿਹਾਰ ਲੋਹੜੀ ਮਾਗੀ ਅਤੇ 26 ਜਨਵਰੀ ਦੇ ਸੰਬੰਧ ਦੇ ਵਿੱਚ ਸਾਰੇ ਸਬਡਿਵੀਜ਼ਨ ਲੈਵਲ ਤੇ ਤੇ ਡਿਸਟ੍ਰਿਕਟ ਹੈੱਡਕੁਆਰਟਰ ਲੈਵਲ ਤੇ ਮੈਂ ਖੁਦ ਆਇਆ ਬਾਕੀ ਸਬਡਿਵੀਜ਼ਨਾਂ ਦੇ ਵਿੱਚ ਡੀਐਸਪੀਜ਼ ਦੀ ਨਿਗਰਾਨੀ ਨਾਲ ਸਾਰੇ ਐਸਐਚਯੂਜ਼ ਆਜ ਕਾਫੀ ਮਕਦਾ ਪੁਲਿਸ ਹੈਵੀ ਨਾਲ ਸਾਰੇ ਬਸ ਸਟੈਂਡ ਦੀ ਚੈਕਿੰਗ ਕਰ ਰਹੇ ਆ ਇਸ ਵਿੱਚ ਖਾਸ ਧਿਆਨ ਅਸੀਂ ਕਨਸੈਂਟਰੇਟ ਕਰ ਰਹੇ ਆ ਕਿ ਕੋਈ ਨਸ਼ਾ ਨਾ ਇਧਰ ਉਧਰ ਲੈ ਕੇ ਜਾ ਸਕੇ ਔਰ ਕਿਸੇ ਤਰ੍ਹਾਂ ਦੀ ਅਪਰਾਧੀ ਨੂੰ ਮੈਸੇਜ ਜਾਣਾ ਚਾਹੀਦਾ ਹੈ ਕਿ ਪੁਲਿਸ ਮੁਸਤੈਦ ਹੈ ਉਸੇ ਮੱਦੇਨਜ਼ਰ ਅਸੀਂ ਪੂਰਾ ਕਾਸੋ ਕੋਆਰਡੀਨੇਟ ਸਰਚ ਆਪਰੇਸ਼ਨ 2 ਤੋਂ ਲੈ ਕੇ 4 ਵਜੇ ਤੱਕ ਆਰੰਭ ਕੀਤਾ ਹੈ ਉਸ ਦੀ ਲੜੀ ਦੇ ਵਿੱਚ ਇੱਥੇ ਮੋਗਾ ਹੈੱਡਕੁਆਟਰ ਜ਼ਿਲ੍ਹਾ ਦੇ ਉੱਤੇ ਜਿਹੜਾ ਬੱਸ ਸਟੈਂਡ ਹੈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਐਸਐਚਓ ਸਿਟੀ ਨਾਲ ਉਹਨਾਂ ਦੇ ਟੋਟਲ 75 ਤੋਂ 78 ਮੁਲਾਜ਼ਮ ਹਨ ਜਿਹੜੇ ਚੈਕਿੰਗ ਕਰ ਰਹੇ ਨੇ ਹੋਰ ਕਿਹੜੀ ਜਗ੍ਹਾ ਦੀ ਚੈਕਿੰਗ ਕੀਤੀ ਹੈ ਨਹੀਂ ਓਨਲੀ ਬੱਸ ਸਟੈਂਡ ਨੂੰ ਕਾਰਡਨ ਕੀਤਾ ਗਿਆ ਹੈ ਜੀ ਔਰ ਇਹਦੇ ਵਿੱਚ ਜਿੰਨਾ ਵੀ ਆ ਬੱਸਿਸ ਹੈਗੀਆਂ ਤੁਹਾਡੇ ਸਾਹਮਣੇ ਜਿਹੜੀਆਂ ਚੱਲ ਰਹੀਆਂ ਔਰ ਜਿਹੜੇ ਬੈਗ ਪੁੱਠੇ ਬੈਗ ਪਾਏ ਹੋਏ ਸਾਰੇ ਅਸੀਂ ਅੱਜ ਚੈੱਕ ਕਰ ਰਹੇ ਹਾਂ ਮਾਂ ਜੋ ਡੀਜੀ ਪੰਜਾਬ શ્રી ਗੌਰਵ ਯਾਦਵ ਆਈਪੀਐਸ ਉਹਨਾਂ ਦੇ ਨਿਰਦੇਸ਼ਾ ਮੁਤਾਬਕ ਅੱਜ ਸ਼੍ਰੀਮਾਨ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਵੱਲੋਂ ਸਹਿਯੋਗ ਸਾਰੇ ਜ਼ਿਲ੍ਹੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਦਿਨ ਤਿਹਾਰ ਲੋਹੜੀ ਮਾਗੀ ਅਤੇ 26 ਜਨਵਰੀ ਦੇ ਸਬੰਧ ਦੇ ਵਿੱਚ ਸਾਰੇ ਸਬਡਿਵੀਜ਼ਨ ਲੈਵਲ ਤੇ ਤੇ ਡਿਸਟ੍ਰਿਕਟ ਹੈੱਡਕੁਆਰਟਰ ਲੈਵਲ ਤੇ ਮੈਂ ਖੁਦ ਆਇਆ ਬਾਕੀ ਸਬਡਿਵੀਜ਼ਨਾਂ ਦੇ ਵਿੱਚ ਡੀਐਸਪੀਜ਼ ਦੀ ਨਿਗਰਾਨੀ ਨਾਲ ਸਾਰੇ ਐਸਐਚਓਜ਼ ਆਜੂ ਕਾਫੀ ਮਕਦਾਬ ਪੁਲਿਸ ਹੈਵੀ ਨਾਲ ਸਾਰੇ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਆ ਇਸ ਵਿੱਚ ਖਾਸ ਧਿਆਨ ਅਸੀਂ ਕਨਸੈਂਟਰੇਟ ਕਰ ਰਹੇ ਆ ਕਿ ਕੋਈ ਨਸ਼ਾ ਨਾ ਇਧਰ ਉਧਰ ਲੈ ਕੇ ਜਾ ਸਕੇ ਔਰ ਕਿਸੇ ਤਰ੍ਹਾਂ ਦੀ ਅਪਰਾਧੀ ਨੂੰ ਮੈਸੇਜ ਜਾਣਾ ਚਾਹੀਦਾ ਹੈ ਕਿ ਪੁਲਿਸ ਮੁਸਤੈਦ ਹੈ ਉਸੇ ਮੱਦੇਨਜ਼ਰ ਅਸੀਂ ਪੂਰਾ ਕਾਸੋ ਕੋਆਰਡੀਨੇਟ ਸਰਚ ਆਪਰੇਸ਼ਨ 2 ਤੋਂ ਲੈ ਕੇ 4 ਵਜੇ ਤੱਕ ਆਰੰਭ ਕੀਤਾ ਹੈ ਉਸਨੀ ਲੜੀ ਦੇ ਵਿੱਚ ਇੱਥੇ ਮੋਗਾ ਹੈੱਡਕੁਆਟਰ ਜ਼ਿਲ੍ਹੇ ਦੇ ਉੱਤੇ ਜਿਹੜਾ ਬੱਸ ਸਟੈਂਡ ਹੈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਐਸਐਚਓ ਸਿਟੀ ਨਾਲ ਉਹਨਾਂ ਦੇ ਟੋਟਲ 75 ਤੋਂ 78 ਮੁਲਾਜ਼ਮ ਹਨ ਜਿਹੜੇ ਚੈਕਿੰਗ ਕਰ ਰਹੇ ਨੇ ਕੋਈ ਬਾਹਰ ਹੋਰ ਕਿਹੜੀ ਜਗ੍ਹਾ ਦੀ ਚੈਕਿੰਗ ਕੀਤੀ ਹੈ ਨਹੀਂ ਓਨਲੀ ਬੱਸ ਸਟੈਂਡ ਨੂੰ ਕੋਰਡਨ ਕੀਤਾ ਗਿਆ ਹੈ ਜੀ ਔਰ ਇਹਦੇ ਵਿੱਚ ਜਿੰਨਾ ਵੀ ਆ ਬੱਸਿਸ ਹੈਗੀਆਂ ਉਹ ਤੁਹਾਡੇ ਸਾਹਮਣੇ ਜਿਹੜੀਆਂ ਚੱਲ ਰਹੀਆਂ ਔਰ ਜਿਹੜੇ ਬੈਗ ਛੋਟੇ ਬੈਗ ਪਾਏ ਹੋਏ ਸਾਰੇ ਅਸੀਂ ਅੱਜ ਚੈੱਕ ਕਰ ਰਹੇ ਹਾਂ